ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ ਥਾਣਾ ਸੱਤ ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ। Ludhiana ਦੇ ਥਾਣਾ ਸੱਤ ਦੇ ਇਲਾਕੇ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਨਸ਼ੀਲੀ ਚੀਜ਼ ਸੁੰਘਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰ ਨੂੰ ਕੀਤਾ ਗ੍ਰਿਫਤਾਰ। ਪ੍ਰੈਸ ਵਾਰਤਾ ਦੇ ਦੌਰਾਨ ਏਡੀਸੀਪੀ ਮਨਦੀਪ ਸਿੰਘ ਨੇ ਦਿੱਤੀ ਜਾਣਕਾਰੀ। ਬਣੇ ਰਹੋ ਸਾਡੇ ਨਾਲ, hindustan fastnews ਦੀ ਖਾਸ ਰਿਪੋਰਟ।
ਕੱਲ੍ਹ ਆਪਣੀ ਐਸਐਚਓ ਡਿਵੀਜ਼ਨ ਨੰਬਰ ਸੱਤ ਐਸਐਚਓ ਸਾਹਿਬ ਨੂੰ, ਭੁਪਿੰਦਰ ਸਿੰਘ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ, ਜਿਸ 'ਤੇ ਉਹਨਾਂ ਨੇ ਆਪਣੇ ਏਸੀਪੀ ਮਿਸਟਰ ਸੁਮਿਤ ਸੂਦ ਨਾਲ ਡਿਸਕਸ ਕੀਤਾ। ਉਹ ਇਨਫੋਰਮੇਸ਼ਨ ਦੇ ਮੁਤਾਬਕ ਇੱਕ ਲੇਡੀ ਜੋ ਬਿਹਾਰ ਦੀ ਰਹਿਣ ਵਾਲੀ ਅਤੇ ਲੋਕਲ ਇੱਥੇ ਕਿਰਾਏ 'ਤੇ ਰਹਿ ਰਹੀ ਸੀ, ਉਹਦੇ ਕੋਲ ਦੋ ਬੰਦੇ ਆਏ ਜਿਹੜੇ ਕਿ ਯੂਪੀ ਨੂੰ ਬਿਲੋਂਗ ਕਰਦੇ ਸੀਗੇ, ਮੁਹੰਮਦਨ ਸੀਗੇ। ਉਹਨਾਂ ਨੇ ਉਹਨੂੰ ਆ ਕੇ ਕੁਛ ਨਾ ਕੁਛ ਲਾਲਚ ਬਸ ਡਰਾ ਧਮਕਾ ਕੇ ਅਤੇ ਉਹ ਤੋਂ ਉਹਦੀਆਂ ਜਿਹੜੇ ਜੁਐਲਰੀ ਸੀਗੀ, ਟੋਪਸ, ਲੋਕਟ ਔਰ ਕੰਨ ਨੱਕ ਦਾ ਜਿਹੜਾ ਪਿੰਨ ਸੀਗਾ, ਉਹ ਉਹਦੇ ਕੋਲੋਂ ਲੈ ਗਏ। ਤਾਂ ਉਸ ਤੋਂ ਬਾਅਦ ਉਹਨੂੰ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਪੁਲਿਸ ਪਾਰਟੀ ਨੇ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਜਦੋਂ ਸਾਰੀ ਗੱਲਬਾਤ ਸਾਹਮਣੇ ਆਈ ਅਤੇ ਉਹ ਹੈ ਸਾਰੇ ਉਹ ਠੱਗ ਹੀ ਸੀਗੇ, ਨੌਸਰਬਾਜ਼ ਜਿਹਨਾਂ ਨੂੰ ਕਹਿ ਦਿੰਦੇ ਹਾਂ। ਉਹਦੇ ਬਾਅਦ ਉਹਨਾਂ ਨੂੰ ਪੁੱਛਗਿੱਛ 'ਤੇ ਸਾਰਾ ਉਹਨਾਂ ਤੋਂ ਸਮਾਨ ਜੋ ਡਰਾਉਣ ਲਈ ਉਹ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਅਤੇ ਉਹਦੇ ਮੁਤਾਬਕ ਪਰਿਵਾਰ ਨੂੰ ਡਰਾਵਾ ਦੇ ਕੇ, ਲੇਡੀਜ਼ ਨੂੰ ਹਿਪਨੋਟਾਈਜ਼ ਕਰਕੇ ਜਾਂ ਕਿਸ ਤਰ੍ਹਾਂ ਕਰਕੇ ਆਪਣੀਆਂ ਗੱਲਾਂ 'ਚ ਲਾ ਕੇ ਉਹਨਾਂ ਤੋਂ ਪੈਸੇ ਔਰ ਜੁਐਲਰੀ ਠੱਗ ਲੈਂਦੇ ਸੀਗੇ। ਅਤੇ ਉਹਨਾਂ ਦੋ ਬੰਦਿਆਂ ਨੂੰ ਕਾਬੂ ਕੀਤਾ ਤਾਂ ਕਾਬੂ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਤਾਂ ਉਹਨਾਂ ਦੀ ਇੰਟਰੋਗੇਸ਼ਨ ਦੇ ਦਰਮਿਆਨ ਉਹਨਾਂ ਨੇ ਜਿਹੜਾ ਸਮਾਨ ਸੀ ਉਹ ਅੱਗੇ ਇੱਕ ਸ਼ੋਪਕੀਪਰ ਨੂੰ ਵੇਚਿਆ ਸੀ ਅਤੇ ਉਹ ਸ਼ੋਪਕੀਪਰ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕਰਕੇ ਅਤੇ ਅਰੈਸਟ ਕੀਤਾ ਗਿਆ। ਅਤੇ ਜਿਸ ਸੰਬੰਧੀ ਅੱਜ ਅਸੀਂ ਉਹਨਾਂ ਦੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਤੇ ਇਹਨਾਂ ਨੂੰ ਅੱਗੇ ਫਰਦਰ ਕੋਰਟ 'ਚ ਪੇਸ਼ ਕਰਕੇ ਅਤੇ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਵੇਗੀ।